ਉਹਨੂੰ ਕਿੱਦਾਂ ਕੰਟਰੋਲ ਕੀਤਾ ਜਾਏਗਾ ਅਸੀਂ ਬਹੁਤ ਸਾਰੀ ਚੀਜ਼ਾਂ ਬੈਨ ਕਰ ਦਿੱਤੀਆਂ ਹਨ ਗੁਲਾਲ ਡਰੱਗਸ ਔਰ ਜਿਹੜੇ ਡੀਜੇ ਹਨ ਜਿਹੜੇ ਟਰਾਲੀਆਂ ਦੇ ਪਿੱਛੇ ਲਾ ਕੇ ਆਣਾ ਉਹ ਬੈਨ ਕਰ ਦਿੱਤੇ ਗਏ ਹਨ ਉਹਨਾਂ ਟਰਾਲੀਆਂ ਨੂੰ ਬੈਰੀਕੇਡਿੰਗ ਤੇ ਹੀ ਰੋਕ ਦਿੱਤਾ ਜਾਊਗਾ ਡੀਜੇ ਬੰਦ ਕਰਾ ਦਿੱਤੇ ਜਾਣਗੇ ਜਿਹੜੇ ਖੁੱਲੜਬਾਜੀ ਕ੍ਰੀਏਟ ਕਰਨਗੇ ਉਹਨਾਂ ਦੇ ਨਾਲ ਨਾਲ ਦੇ ਨਾਲ ਪਰਚਾ ਦੇ ਕੇ ਉਹਨਾਂ ਨੂੰ ਸਖਤ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਤੇ ਇਸ ਕਰ ਪੱਖੋਂ ਅਸੀਂ ਬਿਲਕੁਲ ਸਖਤ ਹੈ ਕਿ ਇੱਕ ਇਹ ਧਾਰਮਿਕ ਫੈਸਟੀਵਲ ਹੈ ਇੱਕ ਧਾਰਮਿਕ ਤਿਉਹਾਰ ਹੈ ਇਹਨੂੰ ਉਸੇ ਤਰੀਕੇ ਨਾਲ ਹੀ ਡੀਲ ਕੀਤਾ ਜਾਏਗਾ ਮਹਾਂਮੁਖੀ ਪਾਪਾ ਬਲਵੀਰ ਸਿੰਘ 96 ਕਰੋੜੀ ਜਿਹੜੇ ਬੁੱਢਾ ਦਲ ਦੇ ਬੁਖੀ ਨੇ ਉਹ ਅੱਛੇ ਦੇ ਹਫਤੇ ਜਿਹੜਾ ਵਿਜ਼ਿਟ ਕਰਕੇ ਦੇਖ ਚਾਰ ਰਿੰਗ ਦਾ ਸਟੇਡੀਅਮ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਜਿਹੜਾ ਇੱਧਰ ਧਿਆਨ ਨਹੀਂ ਦੇ ਰਿਹਾ ਜੋ ਇੱਥੇ ਪ੍ਰਬੰਧ ਹੋਣੇ ਚਾਹੀਦੇ ਚਾਹੇ ਰੰਗ ਰੋਪਣ ਦੀ ਗੱਲ ਕੀਤੀ ਜਾਵੇ ਜਾਂ ਬੈਰੀਕੇਡਿੰਗ ਜਿਹੜੀ ਪਿਛਲੇ ਸਾਲਾਂ ਤੋਂ ਇੱਥੇ ਕਹਿੰਦੇ ਪ੍ਰੋਪਰ ਨਹੀਂ ਉਹਦੇ ਕਰਕੇ ਅ ਅਖੀਰਲਾ ਜਿਹੜਾ ਦਿਨੰ ਦਾ ਹੋਲੇ ਮੱਲੇ ਦਾ ਉਹ ਤੋਂ ਸੱਟਾਂ ਚੋਟਾਂ ਜਿੰਗੀਆਂ ਲੱਗਦੀਆਂ ਨੇ ਉਹਦੇ ਬਾਰੇ ਕੁਛ ਨਹੀਂ ਬਿਲਕੁਲ ਅਸੀਂ ਅ ਉਹਨਾਂ ਦੇ ਜਿਹੜੇ ਵਿਚਾਰ ਹੈ ਔਰ ਉਹਨਾਂ ਦਾ ਬਿਲਕੁਲ ਸਨਮਾਨ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਪੋਜੀਟਿਵਲੀ ਤਰੀਕੇ ਨਾਲ ਲੈ ਕੇ ਅਸੀਂ ਸਾਰਾ ਡੀਲ ਕਰਕੇ ਮੇਰੀ ਅੱਜ ਪੀ ਡਬਲਯੂ ਡੀ ਮੈਕਮੇ ਨਾਲ ਮੀਟਿੰਗ ਹੋਊਗੀ ਈਓ ਸਾਈਵਾਨ ਇੱਥੇ ਮੌਜੂਦ ਸੀ ਔਰ ਬਾਕੀ ਅਡਡ ਮੈਗਨ ਟੂਰਿਜ਼ਮ ਮੈਗਮੇ ਇੱਥੇ ਮੌਜੂਦ ਸੀ ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀ ਗਈ ਹੈ ਵਿਦਿਨ ਅਸੀਂ ਜਿਹੜੀ ਹੁਣ ਫਾਈਨਲ ਮੀਟਿੰਗ ਕਰਨੀ ਹੈ 6th ਮਾਰਚ ਨੂੰ ਕਰਨੀ ਹੈ ਔਰ 6th ਮਾਰਚ ਤੋਂ ਪਹਿਲਾਂ ਉਹਨਾਂ ਨੂੰ 5 ਦਿਨ ਦੇ ਦਿੱਤੇ ਗਏ ਆਂ ਵੀ ਜਿਹੜੇ ਜਿਹੜੇ ਅੱਬਾ ਜੀ ਵੱਲੋਂ ਸੁਧਾਰ ਜਿਹੜੇ ਸੁਝਾਅ ਦਿੱਤੇ ਗਏ ਹਨ ਉਹਨਾਂ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਵੇ। ਨਹੀਂ ਸਰ ਹੋਰ ਕੁਝ ਖਾਸ ਲੋਕਾਂ ਨੂੰ ਜਿਹੜਾ ਆਕਰਸ਼ਕ ਬਣਾਉਣ ਦੇ ਲਈ ਜਿਹੜਾ ਹੈ ਕੁਝ ਕੀਤਾ ਜਾ ਰਿਹਾ ਹੈ ਇਸ ਵਾਰ। ਪਿਛਲੀ ਵਾਰ ਇਹ ਵਿਰਾਸਤੀ ਖੇਡਾਂ ਜਿਹੜੀਆਂ ਉਹ ਕਰਵਾਈਆਂ ਗਈਆਂ ਸੀਗੀਆਂ ਉਹ ਕਰਵਾ ਰਹੇ ਹਾਂ ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਚੀਜ਼ ਬੰਦੇ ਖਾਸ ਤੌਰ ਤੇ ਕਰਵਾ ਰਹੇ। ਨਹੀਂ ਬਿਲਕੁਲ ਅਸੀਂ ਵਿਰਾਸਤੀ ਖੇਡਾਂ ਇਸ ਵਾਰ ਵੀ ਕਰਾ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਪੂਰੇ ਪੰਜਾਬ ਤੋਂ ਸੈਲਫ ਹੈਲਪ ਗਰੁੱਪ ਬੁਲਾਏ ਨੇ। ਉਹਨਾਂ ਦਾ ਇੱਕ ਅਸੀਂ ਪ੍ਰਦਰਸ਼ਨੀ ਇੱਥੇ ਲਗਵਾ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਇੱਕ ਹੈਰੀਟੇਜ ਵਾਕ ਜਿਹੜਾ ਕਿ ਇੱਥੇ ਸ਼ਰਧਾਲੂਆਂ ਨੂੰ ਇੱਕ 3.5 ਕਿਲੋਮੀਟਰ ਦੀ ਸ਼ੁਰੂ ਕਰਕੇ ਅ ਔਰ ਇੱਕ ਪੂਰੇ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਵੀ ਰਿਲੀਜੀਅਸ ਮੇਨ ਪੁਆਇੰਟਸ ਨੇ ਉਹਨਾਂ ਦੇ ਦਰਸ਼ਨ ਕਰਾਈ ਜਾਂ ਕੇ ਔਰ ਇਸ ਦੇ ਨਾਲ-ਨਾਲ ਬਿਲਕੁਲ ਕਲੀਨ ਐਂਡ ਗ੍ਰੀਨ ਇਸ ਨੂੰ ਬਣਾਵਾਂਗੇ ਇੱਕ ਸ਼ਹਿਰ ਨੂੰ ਅਸੀਂ ਜ਼ੀਰੋ ਡਾਰਕ ਕੋਰਨਰ ਡਿਕਲੇਅਰ ਕਰਾਂ ਜਿੱਥੇ ਹਰ ਇੱਕ ਪੁਆਇੰਟ ਦੇ ਵਿੱਚ ਰੋਸ਼ਨੀ ਤੁਹਾਨੂੰ ਲੱਗੇਗੀ 24 ਘੰਟੇ ਔਰ ਅਸੀਂ ਕਟੋ-ਕਟ ਇੱਥੇ 3-4000 ਲਾਈਟਾਂ ਲਾ ਰਹੇ ਹਾਂ ਅਾਕੀ ਇੱਕ ਸ਼ਹਿਰ ਜਗਮਗ ਜ਼ਰੂਰ ਕਰੇ ਤੁਸੀਂ ਦੇਖ ਵੀ ਲਿਆ ਹੋਣਾ ਹੁਣ ਨੈਸ਼ਨਲ ਹਾਈਵੇ ਦੇ ਵਿੱਚ ਪੋਲਸ ਵੀ ਅਸੀਂ ਐਸੇ ਪਾਇਲਟ ਅਸੀਂ ਕਿਤੇ ਆਂ ਔਰ ਬਾਕੀ ਲੌਂਡਰ ਆਰਡਰ ਪੱਖੋਂ ਐਸਐਸਪੀ ਸਾਹਿਬਾ ਨਾਲ ਡਿਟੇਲ ਚ ਦੱਸ ਦੇਣਗੇ ਵਿਰਾਸਤੇ ਖੇਡਾ ਵੀ ਹੋ ਰਹੀਆਂ ਉਹਦੇ ਬਾਰੇ ਏਡੀਸੀ ਮੈਡਮ ਤੁਹਾਨੂੰ ਡਿਟੇਲ ਚ ਦੱਸ ਦੇਣਗੇ ਐਸਐਸਪੀ